ਦੇਖ ਲੈ ਭਾਈ, ਔਰਤ ਹੀ ਔਰਤ ਦੀ ਦੁਸ਼ਮਣ ਬਣ ਗਈ। ਆਪਦੇ ਪੁੱਤ ਨੂੰ ਤਾਂ ਹਿੱਕ ਨਾਲ ਲਾ ਕੇ ਰੱਖਦੀ ਐ, ਦੂਜਿਆਂ ਦੇ ਪੁੱਤਾਂ ਦੇ ਗਲ ਘੁੱਟਦੀ ਐ ਇਹ।
ਜ਼ਿੰਦਗੀ 'ਚ ਕਦੇ ਸੋਚਿਆ ਵੀ ਜੇ ਰੱਬ ਦੇ ਸਾਹਮਣੇ ਜਾਣਾ ਪੈ ਗਿਆ, ਕੀ ਮੂੰਹ ਦਿਖਾਏਂਗੀ? ਹੂੰ? ਫਿਰ ਤੁਸੀਂ ਕਹਿ ਦਿੰਦੇ ਹੋ ਕਿ ਵੀ ਸਾਨੂੰ ਇੰਜ ਬੋਲਦੇ ਆ। ਪਰ ਤੂੰ ਕਿੱਥੇ ਸਮਝੇਂਗੀ? ਇਨਸਾਨੀਅਤ ਤੇਰੇ ਅੰਦਰ ਮਾਰੀ ਚੁੱਕੀ ਹੈ। ਨਾਲ ਨਾਲ ਆਪ ਤਾਂ ਹੈਗੀ ਹੈ ਜਿਹੋ ਜਿਹੀ ਹੈਗੀ ਹੈ, ਮੁੰਡੇ ਨੂੰ ਵੀ ਆਪਦੇ ਵਰਗਾ ਬਣਾਈ ਜਾਂਦੀ।
ਨਾ ਮੈਂ ਕੀ ਕਰਤਾ? ਮੈਂ ਕੀ ਮਾੜਾ ਕੀਤਾ? ਮਾਂ, ਤੂੰ ਬੋਲਦੀ ਕਿਉਂ ਨਹੀਂ? ਤੂੰ ਚੁੱਪ ਕਿਉਂ ਐ?
ਪੁੱਤ, ਇਹਨਾਂ ਨੇ ਇਹਦੇ ਤੇ ਯਕੀਨ ਕਰ ਲਿਆ ਨਾ, ਮੈਂ ਕੀ ਬੋਲਾਂ?
ਇਹ ਕਿੱਥੋਂ ਬੋਲੂਗੀ?
ਉਹ ਸਾਰਾ ਕੁਝ ਝੂਠ ਬੋਲਦੀ ਹੈ। ਇਹਨਾਂ ਦੀਆਂ ਤੇ ਅੱਖਾਂ ਤੇ ਪੱਟੀ ਬੰਨੀ ਹੋਈ ਹੈ।
ਚੱਲ ਠੀਕ ਹੈ, ਇੱਕ ਵਾਰੀ ਤੇਰੀ ਗੱਲ ਮੰਨ ਲੈਂਦੇ ਹਾਂ ਵੀ ਕੰਮੋਂ ਝੂਠ ਬੋਲਦੀ ਐ, ਝੂਠ ਬੋਲ ਕੇ ਇਹਨੇ ਤੇਰਾ ਨਾਂ ਲਿੱਤਾ, ਪਰ ਇਹਨੇ ਤੇਰਾ ਹੀ ਨਾਂ ਕਿਉਂ ਲਿਆ, ਕਿਸੇ ਹੋਰ ਦਾ ਨਾਂ ਕਿਉਂ ਨਹੀਂ ਲਿਆ? ਇਹ ਸੋਚਿਆ? ਜਿਹੜੇ ਕੰਮ ਤੂੰ ਕਰਦੀ ਫਿਰਦੀ ਐ ਨਾ ਸ਼ਿੰਦਰਪਾਲ, ਤੂੰ ਐ ਹਿਸਾਬ ਲਾ, ਆਪਣੇ ਜਾਲ 'ਚ ਹੁਣ ਤੂੰ ਆਪ ਫਸੀ ਆਂ। ਔਰ ਮੈਂ ਇਹ ਗੱਲ ਬੇਫਜ਼ੂਲ ਨਹੀਂ ਕਰ ਰਿਹਾ, ਠੀਕ ਹੈ ਨਾ? ਮੇਰੇ ਕੋਲੇ ਹਰ ਗੱਲ ਦਾ ਸਬੂਤ ਹੈ।
ਫਿਰ ਹੈਗਾ ਤਾਂ ਦਿਖਾਉਂਦੇ ਕਿਉਂ ਨਹੀਂ? ਦਿਖਾਓ।
ਕੀ ਸਬੂਤ ਹੈ ਤੇਰੇ ਕੋਲੇ?
ਮੈਨੂੰ ਪਤਾ ਸੀ ਇੱਥੇ ਇਹੀ ਹੋਣਾ, ਤੁਸੀਂ ਕਿਸੇ ਗੱਲ ਦੇ ਉੱਤੇ ਆਉਣਾ ਹੀ ਨਹੀਂ, ਇਸੇ ਕਰਕੇ ਮੈਂ ਸਬੂਤ ਲੈ ਕੇ ਆਇਆ। ਆਹ ਦੇਖ, ਇਹ ਕੌਣ ਹੈ? ਦੇਖ ਨਾ ਚੰਗੀ ਤਰ੍ਹਾਂ, ਹੋਇਆ ਕੀ ਹੈ?
ਮਾਂ, ਆ ਤਾਂ ਤੂੰ ਆ।
ਇਹ ਮੈਂ ਦੱਸਦਾ ਕਾਕਾ, ਇਹ ਬੜੀਆਂ ਵੱਡੀਆਂ ਗੱਲਾਂ ਨੇ, ਬਹੁਤ ਡੂੰਘੀਆਂ ਪਈਆਂ ਨੇ। ਹੁਣ ਬੋਲ ਕੇ ਦੱਸੇਂਗੀ ਵੀ ਕਿ ਸਾਰਾ ਕੁਝ ਮੈਂ ਹੀ ਦੱਸਾਂ?
ਦੱਸ ਮਾਂ, ਕੀ ਸੀ ਆ ਫੋਟੋਆਂ ਦੇ ਵਿੱਚ ਹੈ?
ਮੈਨੂੰ ਨਹੀਂ ਪਤਾ ਪੁੱਤ, ਇਹ ਕੀ ਝੂਠ ਤੂਫਾਨ ਬੋਲੀ ਜਾਂਦੇ ਆ ਤੇ ਕੀ ਕੀ ਇਹ ਝੂਠੀਆਂ ਚੀਜ਼ਾਂ ਤਿਆਰ ਕਰਾਈ ਬੈਠੇ ਆ।
ਹੋਰ ਕਿਹਨੂੰ ਪਤਾ ਮਾਂ?
ਮੈਨੂੰ ਨਹੀਂ ਸਮਝ ਆਉਂਦੀ ਇਹ ਸਾਰਾ ਕੁਝ ਕਿਉਂ ਕਰਦੇ ਆ।
ਅੱਛਾ, ਤੈਨੂੰ ਸਮਝ ਨਹੀਂ ਆਉਂਦੀ, ਸਾਰਾ ਕੁਝ ਅਸੀਂ ਕਰ ਰਹੇ ਹਾਂ, ਤੂੰ ਕੁਝ ਵੀ ਨਹੀਂ ਕੀਤਾ। ਸ਼ਿੰਦਰਪਾਲ, ਰੱਬ ਨੂੰ ਯਾਦ ਕਰਕੇ ਇੱਕ ਗੱਲ ਦੱਸ ਦੇ ਵੀ ਤੂੰ ਜ਼ਿੰਦਗੀ ਦੇ ਵਿੱਚ ਕੋਈ ਮਾੜਾ ਕੰਮ ਨਹੀਂ ਕੀਤਾ।
ਕੋਈ ਮਾੜਾ ਕੰਮ ਨਹੀਂ ਕੀਤਾ ਮੈਂ।
ਜੇ ਮਾੜਾ ਕੰਮ ਕੀਤਾ ਹੁੰਦਾ ਤਾਂ ਰੱਬ ਮਾੜੇ ਕੰਮਾਂ ਦੀ ਸਜ਼ਾ ਦੇ ਦਿੰਦਾ, ਠੀਕ ਹੈ ਨਾ? ਤੁਸੀਂ ਸਾਨੂੰ ਆ ਕੇ ਮੱਤਾ ਦੇਣ ਵਾਸਤੇ ਜਿਹੜੀ ਗੱਲ ਆ ਤੁਹਾਡੇ ਕੋਲੇ ਗੱਲ ਕਰੋ। ਆ ਫੋਟੋਆਂ ਤਾਂ ਊਂ ਵੀ ਬਣ ਜਾਂਦੀਆਂ ਨੇ।
ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਇਹੋ ਜਿਹੇ ਇਨਸਾਨ ਦੁਨੀਆ ਤੇ ਜਿਉਂ ਕਿਵੇਂ ਰਹੇ ਨੇ ਆਪਦੀ ਜ਼ਮੀਰ ਮਾਰ ਕੇ। ਚੱਲ ਠੀਕ ਹੈ, ਇਹਨਾਂ ਫੋਟੋਆਂ ਦਾ ਤੈਨੂੰ ਯਕੀਨ ਨਹੀਂ ਆਇਆ। ਇਹ ਫੋਟੋਆਂ ਹੈਗੀਆਂ ਛਿੰਦਰਪਾਲ ਦੇ ਪਹਿਲੇ ਵਿਆਹ ਦੀਆਂ, ਸਰਦਾਰ ਗੱਜਣ ਸਿੰਘ ਦੇ ਨਾਲ ਜਿਹੜਾ ਇਹਦਾ ਪਹਿਲਾ ਵਿਆਹ ਹੋਇਆ ਸੀ।
ਮਾਂ, ਮੇਰੇ ਪਿਓ ਨਾਲ ਤੇਰਾ ਦੂਜਾ ਵਿਆਹ ਹੋਇਆ ਸੀ? ਇਹ ਤੂੰ ਮੈਨੂੰ ਕਦੇ ਦੱਸਿਆ ਹੀ ਨਹੀਂ।
ਨਹੀਂ ਕਾਕਾ ਜੀ, ਦੂਜਾ ਨਹੀਂ, ਤੀਜਾ, ਤੀਜਾ ਵਿਆਹ ਹੋਇਆ ਸੀ ਇਹਦਾ।
ਹੈ?
ਗੱਜਣ, ਗੱਜਣ ਤਪੇ ਮੰਡੀ ਤੋਂ ਸੀ। ਉਹਦਾ ਕਤਲ ਕਰਕੇ ਉਹਦੀ ਜ਼ਮੀਨ ਆਪਣੇ ਨਾਂ ਕਰਾ ਕੇ ਫਿਰ ਉੱਥੋਂ ਭੱਜ ਕੇ ਆਈ ਇਹ।
ਮਾਂ।
ਫਿਰ ਦੂਜਾ ਹੈ ਰਣਜੀਤ ਸਿੰਘ ਦੇ ਨਾਲ ਜੀਤਾ, ਜਿਹੜਾ ਵਿਚਾਰਾ 5 ਕਿੱਲਿਆਂ ਦਾ ਮਾਲਕ ਸੀ, ਸਾਰਾ ਕੁਝ ਉਹਦੇ ਤੋਂ ਖੋਹ ਕੇ, ਜ਼ਮੀਨ ਜਾਇਦਾਦ ਸਭ ਕੁਝ ਖੋਹ ਕੇ ਇੱਥੇ ਭੱਜ ਕੇ ਆ ਗਈ। ਜਦੋਂ ਇੱਥੇ ਦੇਖਿਆ ਚੰਗਾ ਤਕੜਾ ਸਰਦਾਰ ਹੈ ਤੇ ਇੱਥੇ ਆ ਕੇ ਕੁਲਦੀਪ ਨਿਆਮੀ ਦੇ ਉੱਤੇ ਇਹਨੇ ਉਹ ਪਾ ਲਿਆ ਡੋਰਾ। ਬਸ ਫੇਰ ਕੀ ਸੀ, ਹੁਣ ਇੱਥੇ ਪੈਰ ਜਮਾ ਕੇ ਬੈਠ ਗਈ। ਪਰ ਤੇਰੀ ਇੱਕ ਇੱਕ ਗੱਲ ਦਾ ਮੈਨੂੰ ਪਤਾ ਸ਼ਿੰਦਰਪਾਲ, ਇੱਕ ਇੱਕ ਗੱਲ ਦਾ। ਲੱਗੀ ਸਮਝ? ਹਾਂ ਦੇਖ, ਸਬੂਤ ਵੀ ਦਿਖਾ ਦੇਣਾ।
ਤੇਰੇ ਕੋਲੇ ਕੀ ਸਬੂਤ ਹੈ?
ਹਾਲੇ ਵੀ ਸਬੂਤ ਭਾਲਦੀ ਐ? ਹਾਂ।
ਆ ਦੇਖ, ਇਹ ਉਹ ਕਾਗਜ਼ ਨੇ ਜਿਹੜੇ ਗੱਜਣ ਦੇ ਨਾਲ ਤਲਾਕ ਹੋਇਆ ਤੇ ਵਿੱਚ ਰਕਬਾ ਕਿੰਨਾ ਲਿਖਿਆ ਗਿਆ, 10 ਕਿੱਲੇ ਜ਼ਮੀਨ ਤੇ 7 ਲੱਖ ਰੁਪਇਆ ਲਿਆ ਤੂੰ ਤੇ ਉਸ ਤੋਂ ਬਾਅਦ ਉਹਦਾ ਕਤਲ ਕਰਤਾ। ਕਤਲ ਦੀ ਉੱਗ ਸੁੱਗ ਨਹੀਂ ਨਿਕਲਣ ਦਿੱਤੀ, ਮਾਂ ਦੀ ਧੀ ਨੇ ਮਾਰ ਕੇ ਖੂਹ ਸਿੱਟਤਾ। ਉਹ ਕਤਲ ਤੇਰੇ ਤੇ ਹਜੇ ਚੱਲ ਰਿਹਾ, ਅਜੇ ਉਹ ਚੀਜ਼ ਵੀ ਪਈ ਹੈ ਵਿਚਾਲੇ, ਠੀਕ ਹੈ ਨਾ?
ਝੂਠ ਬੋਲਦੇ ਆ ਪੁੱਤ ਇਹ।
ਚੁੱਪ।
ਮੈਂ ਕੋਈ ਕਿਸ ਦਾ ਕਤਲ ਨਹੀਂ ਕੀਤਾ।
ਮਾਂ, ਤੂੰ ਇੱਕ ਤਰੀਕ ਤੇ ਜਾਣੀ ਤਾਂ ਹੁੰਨੀ ਆ।
ਚੁੱਪ, ਮੇਰੀ ਗੱਲ ਪੂਰੀ ਸੁਣੋ ਪਹਿਲਾਂ। ਇਹ ਆ ਦੇ, ਹੁਣ ਆ ਦੇਖ, ਸਰਦਾਰ ਰਣਜੀਤ ਸਿੰਘ 5 ਕਿੱਲੇ ਜ਼ਮੀਨ ਦੇ 3,35,000 ਰੁਪਇਆ ਲਿਆ ਨਗਦੀ ਤੇ 3 ਤੋਲੇ ਸੋਨੇ ਦੇ, ਉਹ ਲੈ ਕੇ ਭੱਜੀ। ਔਰ ਉਹ ਬੰਦਾ ਜਿਉਂਦਾ ਜਾਗਦਾ ਹੈ। ਤੇ ਜੇ ਹਜੇ ਵੀ ਯਕੀਨ ਨਹੀਂ ਆਉਂਦਾ ਤਾਂ ਬਾਈ ਆ ਜਾ, ਹੁਣ ਤੇਰੀ ਲੋੜ ਪੈ ਗਈ ਹੈ, ਆ ਜਾ ਇੱਧਰ ਆ ਜਾ, ਇੱਧਰੋਂ। ਹਾਂ
ਮਾਂ,
ਹਜੇ ਵੀ ਕੁਝ ਕਹੇਗੀ?
ਕੌਣ ਆ ਇਹ?
ਮੈਂ ਨਹੀਂ ਜਾਣਦੀ ਕੌਣ ਹੈ ਇਹ।
ਮੈਨੂੰ ਨਹੀਂ ਜਾਣਦੀ? ਭੁੱਲ ਗਈ? ਚੰਗੀ ਤਰ੍ਹਾਂ ਚਿਹਰਾ ਦੇਖ ਲਾ, ਅੱਜ ਤੋਂ 20 ਸਾਲ ਪਹਿਲਾਂ ਵਾਲਾ ਜੀਤਾ ਮੈਂ। ਆ ਵੀ ਯਾਰ ਵਿੱਚ ਆਊਗਾ, ਇਹ ਢਾਉਣਾ ਕਰਨਾ ਪਊ ਸਾਰਾ। ਆਹ ਥਾਂ ਤੇ ਇੱਥੇ ਵੀ ਢਾਉਣੀ ਪਊ।
ਕੀ ਬਿਉਂਤਾਂ ਜੀਆਂ ਬਣਾਈ ਜਾਂਦਾ ਇਕੱਲੇ ਹੀ?
ਉਹ ਗੱਲ ਸੁਣ ਮੇਰੀ, ਹੁਣ ਜਦੋਂ ਕੱਲ ਨੂੰ ਆਹ ਇਹਦਾ ਨਕਸ਼ਾ ਬਣਾਉਣਾ ਘਰ ਦਾ, ਚੰਗੀ ਤਰ੍ਹਾਂ ਬਣਾਵਾਂਗੇ, ਸੋਹਣਾ ਘਰ ਬਣਾਵਾਂਗੇ। ਘਰ ਬਾਰ-ਬਾਰ ਨਹੀਂ ਬਣਦੇ। ਆਹ ਵਿੱਚ ਆਉਂਦੇ ਆ, ਮੈਂ ਉਹ ਸੋਚੀ ਜਾਂਦਾ ਵੀ ਆਹ ਵੀ ਢਾਉਣਾ ਪਊ, ਆਹ ਪੱਟਣਾ ਪਊ, ਉਹਨਾਂ ਨੂੰ ਸਾਫ਼ ਕਰਕੇ ਦੇਣਾ ਪਊ, ਭਰਤ ਪਾ ਕੇ ਫੇਰ ਹੀ ਨਕਸ਼ਾ ਬਣਾਉਣਗੇ।
ਬਸ ਆਪਦੀਆਂ ਹੀ ਗੱਲਾਂ ਪੂਰੀਆਂ ਕਰਿਆ ਕਰ ਨਾ। ਮੈਂ ਤੈਨੂੰ ਕਿਹਾ ਸੀ ਵੀ ਮੈਨੂੰ ਪਹਿਲਾਂ ਝਬੂਲੀ ਵਾਲੇ ਕਾਂਟੇ ਕਰਾ ਦੇ।
ਓਹੋ, ਆਹ ਕਿਹਦੇ ਵਾਸਤੇ ਬਣਾਉਣਾ ਨਾ? ਤੁਹਾਡੇ ਵਾਸਤੇ ਹੀ ਬਣਾਉਣਾ। ਜਵਾਕਾਂ।
ਤੇ ਫਿਰ ਬੰਦੇ ਦੀਆਂ ਕੋਈ ਰੀਝਾਂ ਵੀ ਹੁੰਦੀਆਂ ਨੇ, ਜਦੋਂ ਕਿਸੇ ਦੇ ਵਿਆਹ ਸ਼ਾਦੀ ਜਾਣਾ ਹੁੰਦਾ ਹੈ, ਮੇਰੇ ਵਰਗੀ ਹੀ ਜਾਂਦੀ ਹੈਗੀ ਮੁੱਲ ਦੇ ਪਾ ਕੇ।
ਓਹੋ, ਜਿਹੇ ਜਿਹਾ ਮੈਂ ਹੈਗਾ, ਜਿੰਨੇ ਜੋਗਾ ਮੈਂ ਹੈਗਾ, ਤੇਰਾ ਸਾਰਾ ਕੁਝ ਕਰੀ ਜਾਂਦਾ। ਤੂੰ ਹਰ ਵੇਲੇ ਕਿਉਂ ਤੱਤੀ ਹੋਈ ਰਹਿਨੀ ਐ?
ਨਾਲੇ ਮੇਰੀ ਗੱਲ ਸੁਣ ਲੈ।
ਹਾਂ।
ਹੁਣ ਜਿਹੜੀ ਇਹਦੀ ਰਜਿਸਟਰੀ ਕਰਾਉਣੀ ਹੈ ਨਾ ਮਕਾਨ ਦੀ, ਉਹ ਤਾਂ ਆਪਦੇ ਨਾਂ ਨਹੀਂ ਕਰਾਉਣੀ, ਮੇਰੇ ਨਾਂ ਕਰਾਉਣੀ ਹੈ।
ਹਾਂ, ਕਿਉਂ? ਮੇਰੇ ਨਾਲ ਹੋਈ ਮਿੱਤ ਕੇ ਤੇਰੇ ਨਾਲ ਹੋਈ, ਆਪਣੇ 'ਚ ਕੀ ਫਰਕ ਆ ਯਾਰ?
ਓਹੋ ਕਮਲਿਆ, ਮੈਂ ਵੀ ਆਪਣੇ ਘਰ ਦਾ ਹੀ ਭਲਾ ਸੋਚਦੀ ਆ। ਕਹਿੰਦੇ ਆ ਵੀ ਜੇ ਬੁੜੀਆਂ ਦੇ ਨਾਂ ਰਜਿਸਟਰੀ ਹੋਵੇ ਨਾ, ਫਿਰ ਪੈਸੇ ਘੱਟ ਲੱਗਦੇ ਹੈਗੇ।
ਬੜੀ ਸਿਆਣੀ ਹੋ ਗਈ ਤੂੰ, ਤੈਨੂੰ ਕਿਵੇਂ ਪਤਾ ਲੱਗਿਆ ਇਹ?
ਲੈ ਹੁਣ ਮੈਂ ਬੁੜੀਆਂ ਦੀਆਂ ਗੱਲਾਂ ਸੁਣਦੀ ਆ, ਘਰ ਦੀ ਬਚਤ ਤਾਂ ਫੇਰ ਹੀ ਹੁੰਦੀ ਐ।
ਚੱਲ ਕੋਈ ਨਹੀਂ, ਤੂੰ ਬਾਹਲੀ ਤੱਤੀ ਨਾ ਹੋ, ਆ ਤਾਂ ਵਧੀਆ ਤੂੰ ਸਿਆਣੀ ਗੱਲ ਕਰਤੀ। ਕੋਈ ਨਹੀਂ, ਮੈਂ ਤੇਰੇ ਨਾਲ ਕਰਵਾ ਦੂੰ। ਕਿਰਾ ਮੈਨੂੰ ਨਕਸ਼ੇ ਵਾਲੇ ਕੋਲੇ ਜਾਣ ਦੇ ਚੰਗਾ, ਉਹਨਾਂ ਨੂੰ ਆ ਵੱਢ ਪੱਟ ਕੇ ਸਾਫ਼ ਕਰਵਾ ਕੇ ਨਕਸ਼ਾ ਬਣਾ ਲਾਂਗੇ। ਖੁਸ਼ ਆ ਹੁਣ ਤਾਂ ਘਰ ਬਣ ਰਿਹਾ?
ਆਹੋ ਆਹੋ, ਜਾ ਜਾਇਆ, ਮਗਰੋਂ ਝਬੂਲੀ ਵਾਲੇ ਕਾਂਟੇ ਵੀ ਬਣਾ ਦੀ।
ਚੰਗਾ, ਉਹ ਬਣਾ ਦੂੰਗਾ, ਤੂੰ ਠੰਡੀ ਰਿਹਾ ਕਰ। ਮੈਨੂੰ ਕਿਹੜਾ ਨਾ ਨਕਸ਼ੇ ਵਾਲੇ ਕੋਲੇ ਜਾ ਆਉਣ ਦੇ, ਠੀਕ ਹੈ? ਸਾਰਾ ਕੁਝ ਕਰਾ ਦੂੰਗਾ, ਗੁੱਸੇ ਨਾ ਹੋਇਆ ਕਰ।
ਜਾ ਜਾਇਆ ਜਾਇਆ ਜਾਇਆ।
ਚੰਗਾ, ਮੈਂ ਜਾ ਆਇਆ।
ਬਾਹਲਾ ਭੋਲਾ ਬੰਦਾ ਇਹ ਵੀ। ਲੈ ਵੀ ਰਣਜੀਤ ਸਿਆਂ, ਜ਼ਮੀਨ ਤਾਂ ਪਹਿਲਾਂ ਹੀ ਮੇਰੇ ਨਾਂ ਸੀ ਤੇ ਹੁਣ ਘਰ ਦੀ ਮਾਲਕਣ ਉਹ ਵੀ ਮੈਂ ਹੀ ਬਣਨਾ। ਇੱਕ ਵਾਰੀ ਘਰ ਦੀ ਰਜਿਸਟਰੀ ਮੇਰੇ ਨਾਂ ਹੋ ਜਾਣ ਦੇ, ਫੇਰ ਤਾਂ ਭਲਿਆ ਲੋਕਾ ਤੇਰਾ ਰੱਬ ਹੀ ਰਾਖਾ। ਲੈ ਵੀ ਸਿੰਦਰੇ, ਤੇਰੀਆਂ ਤਾਂ ਹੁਣ ਪੰਜੇ ਉਂਗਲਾਂ ਘਿਓ ਚ ਨੇ। ਮਾਂ, ਤੂੰ ਮੇਰੀ ਫਿਕਰ ਕਿਉਂ ਕਰਦੀ ਹੁੰਨੀ ਐ? ਮੈਂ ਤਾਂ ਜਮਾਂ ਠੀਕ ਆ। ਮਾਂ, ਖੁਸ਼ ਪਤਾ ਮੈਂ ਕਿਉਂ ਆ? ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਤੂੰ ਜਵਾਈ ਕਿਹੋ ਜਿਹਾ ਲੱਭਿਆ, ਜਮਾਂ ਹੀ ਝੁੱਡੂ। ਲੈ ਜਿਹੜੀ ਗੱਲ ਮੈਂ ਕਹਿ ਦਿੰਦੀ ਆ ਨਾ, ਉਹੀ ਮੰਨ ਜਾਂਦਾ ਹੈ। ਵੇਖ, ਪਹਿਲਾਂ ਜ਼ਮੀਨ ਮੇਰੇ ਨਾਂ ਕਰਾਤੀ, ਹੁਣ ਮੈਂ ਘਰ ਕਿਹਾ, ਮੈਂ ਕਿਹਾ ਪੈਸੇ ਘੱਟ ਲੱਗਣਗੇ ਰਜਿਸਟਰੀ ਤੇ, ਉਹਦੀ ਮੰਨ ਗਿਆ, ਕਹਿੰਦਾ ਠੀਕ ਹੈ। ਬਸ ਮਾਂ, ਹੁਣ ਤਾਂ ਘਰ ਦੀ ਰਜਿਸਟਰੀ ਨਾ ਇੱਕ ਵਾਰੀ ਮੇਰੇ ਹੱਥ 'ਚ ਆ ਜੇ, ਫਿਰ ਦੇਖੀ ਇਹਦਾ ਕੀ ਹਸ਼ਰ ਕਰਦੀ ਆ ਮੈਂ। ਓਹੋ, ਤੂੰ ਕਿਉਂ ਫਿਕਰ ਕਰਦੀ ਹੁੰਨੀ ਆ? ਚੱਲ ਠੀਕ ਹੈ, ਚੰਗਾ, ਆਪਦੀ ਨਾ ਦਵਾਈ ਧਿਆਨ ਨਾਲ ਲੈ ਲਿਆ ਕਰ ਟਾਈਮ ਸਿਰ। ਹਾਂ, ਉਹ ਚੰਗਾ ਚੰਗਾ ਮਾਂ, ਜਦੋਂ ਹੀ ਰਜਿਸਟਰੀ ਮੇਰੇ ਨਾਂ ਹੋ ਗਈ ਨਾ, ਉਹ ਖੁਸ਼ਖਬਰੀ ਮੈਂ ਤਾਂ ਤੈਨੂੰ ਸਾਰਿਆਂ ਤੋਂ ਪਹਿਲਾਂ ਦੇਵਾਂਗੀ। ਹਾਂ, ਚੱਲ ਚੰਗਾ, ਠੀਕ ਹੈ।
ਹਾਂ ਭਗਵਾਨੇ, ਕਿਵੇਂ ਅੱਜ ਚਿਹਰਾ ਖੁਸ਼ ਹੈ?
ਕੁਛ ਨਹੀਂ, ਉਹ ਤਾਂ ਮਾਂ ਦਾ ਫੋਨ ਆਇਆ ਸੀਗਾ।
ਅੱਛਾ।
ਉਹ ਕਹਿੰਦੀ ਮੈਂ ਦਵਾਈ ਲੈਣ ਗਈ ਸੀ, ਰਿਪੋਰਟਾਂ ਜਿਹੀਆਂ ਕਰਾਈਆਂ ਸੀ ਡਾਕਟਰ ਦੇ, ਕਹਿੰਦੀ ਉਹ ਸਾਰੀਆਂ ਪੁੱਤ ਠੀਕ ਆ ਗਈਆਂ।
ਹੂੰ, ਚਲੋ ਸ਼ੁਕਰ ਹੈ।
ਮੈਨੂੰ ਤਾਂ ਉਹਨਾਂ ਦਾ ਹੀ ਚਾਅ ਚੜਿਆ ਪਿਆ ਵੀ ਚੱਲ ਸ਼ੁਕਰ ਹੈ।
ਅੱਛਾ, ਹੋਰ ਖੁਸ਼ ਕਰਦੇ ਆ ਫਿਰ ਤੈਨੂੰ?
ਹਾਂ,
ਸੋਚ ਫਿਰ ਕੀ ਖੁਸ਼ਖਬਰੀ ਹੋ ਸਕਦੀ ਹੈ?
ਖੁਸ਼ਖਬਰੀ ਤਾਂ ਹੁਣ
ਤੇਰਾ ਕੋਈ ਸੁਪਨਾ ਪੂਰਾ ਹੋਣ ਲੱਗਿਆ।
ਫਿਰ ਤਾਂ ਮੈਨੂੰ ਲੱਗਦਾ ਰਜਿਸਟਰੀ ਮੇਰੇ ਹੱਥ 'ਚ ਆਉਣ ਲੱਗੀ ਹੈ।
ਬਾਹਲੀ ਤੂੰ ਆ ਚੱਕ ਰਜਿਸਟਰੀ।
ਦੇਖ, ਜ਼ਮੀਨ ਵੀ ਤੇਰੇ ਨਾਂ ਕਰਾਤੀ ਪਹਿਲਾਂ, ਆਹ ਰਜਿਸਟਰੀ ਵੀ ਕਰਾਤੀ। ਆਪਣੇ ਪਿੰਡ 'ਚ ਕੋਈ ਇਹੋ ਜਿਹਾ ਬੰਦਾ ਨਹੀਂ ਜਿਹਨੇ ਆਪਦੇ ਘਰ ਵਾਲੀ ਨਾਲ ਸਾਰੀ ਜ਼ਮੀਨ ਤੇ ਰਜਿਸਟਰੀ ਕਰਵਾਈ ਹੋਵੇ।
ਹੈ ਕਿਉਂ ਨਹੀਂ? ਤੂੰ ਹੈਗਾ ਤਾਂ ਨਾ।
ਕੋਈ ਨਹੀਂ। ਮੈਂ ਤਾਂ ਜਿਹੜਾ ਹੈਗਾ ਹੀ ਹੈਗਾ, ਮੈਨੂੰ ਤੇਰੇ ਬਿਨਾਂ ਰਿਹਾ ਹੀ ਨਹੀਂ ਜਾਂਦਾ। ਤੇਰਾ ਤੂੰ ਮੂੰਹ ਚੋਂ ਆਵਾਜ਼ ਕੱਢੇ, ਮੇਰੇ ਮਨ ਚ ਉਹਦੀ ਐ ਹੋ ਜਾਂਦਾ ਵੀ ਇਹਦਾ ਬੋਲ ਕਿਵੇਂ ਪੂਰਾ ਕਰਾਂ। ਆਹ ਚੱਕ, ਤੇਰੀ ਰਜਿਸਟਰੀ ਤੇਰੇ ਨਾਂ ਕਰਾਤੀ ਤੇ ਪਟਵਾਰੀ ਨੂੰ ਵੀ ਦੇ ਆਇਆ ਸੀ ਕੁਝ ਪੈਸੇ, ਮੈਂ ਨਕਸ਼ੇ ਵਾਲੇ ਨੂੰ ਵੀ ਪੈਸੇ ਦੇ ਆਇਆ, 10,000 ਰੁਪਇਆ ਸਾਈ ਫੜਾ ਆ।
ਅੱਛਾ।
ਹੁਣ ਉਹ ਆਊਗਾ, ਸਾਰਾ ਘਰ ਦਾ ਨਕਸ਼ਾ ਬਣਾ ਕੇ ਤੇ ਪੂਰੀ ਟੌਪ ਦੀ ਉੱਥੇ ਮਕਾਨ ਬਣਾ ਕੇ ਕੋਠੀ ਰਾਣੀ ਬਣ ਕੇ ਰਹੀ।
ਸਹੀ ਗੱਲ ਹੈ।
ਹੁਣ ਤਾਂ ਖੁਸ਼ ਹੈ?
ਹੁਣ ਤੱਕ ਨਾ ਮੈਂ ਸਾਰੀ ਜ਼ਿੰਦਗੀ ਨੌਕਰਾਣੀ ਬਣ ਕੇ ਹੀ ਕੱਢੀ ਹੈ। ਮੈਨੂੰ ਤਾਂ ਐਂ ਲੱਗਦਾ ਸੀਗਾ ਵੀ ਸਾਰੀ ਉਮਰ ਮੈਂ ਹੀ ਨੌਕਰਾਣੀ ਰਹੂੰਗੀ, ਵੀ ਕਦੇ ਮਾਲਕਣ ਬਣਨ ਦੇ ਸੁਪਨੇ ਤਾਂ ਮੇਰੇ ਪੂਰੇ ਨਹੀਂ ਹੋਣੇ, ਪਰ ਅੱਜ ਪੂਰੇ ਹੋ ਗਏ।
ਤਾਂ ਮਾਲਕਣ ਬਣ ਗਈ, ਹੁਣ ਤਾਂ ਸਾਰਾ ਕੁਝ ਤੇਰੇ ਨਾਂ ਹੈ, ਜ਼ਮੀਨ ਵੀ ਤੇਰੇ ਨਾਂ ਹੈ, ਘਰ ਵੀ ਤੇਰੇ ਨਾਂ, ਹੁਣ ਕੋਠੀ ਪੈ ਜੂ, ਰਾਣੀ ਬਣ ਕੇ ਰਹਿ ਕਰੀ।
ਮੈਂ ਕਿੱਥੇ ਲੈ ਕੇ ਜਾਣੇ ਐ, ਸਾਰਾ ਕੁਝ ਇੱਥੇ ਹੀ ਰਹਿ ਜਾਣਾ ਹੈ। ਬਸ ਇੱਕ ਹੌਸਲਾ ਹੁੰਦਾ ਤੀਵੀਂ ਨੂੰ ਵੀ ਆਹ ਚੀਜ਼ ਵੀ ਮੇਰੇ ਨਾਂ ਹੈ, ਆਹ ਚੀਜ਼ ਵੀ ਮੇਰੇ ਨਾਂ ਹੈ।
ਹਾਂ, ਲੈ ਦੇਖ ਲੈ, ਮੈਂ ਤਾਂ ਬੋਲ ਪਕਾ ਤੇ ਆਪਦੇ, ਠੀਕ ਹੈ?
ਅੱਛਾ। ਲੈ, ਮੈਂ ਚਾਹ ਬਣਾਉਣੀ ਆ ਵਧੀਆ ਜਿਹੀ।
ਹੁਣ ਤਾਂ ਖੁਸ਼ ਹੈ? ਚਾਹ ਬਣਾ ਵਧੀਆ ਜੀ, ਆ ਜਾ।
ਠੀਕ ਹੈ।
ਸਿੰਦਰੇ, ਰੁਕ ਜਾ ਸਿੰਦਰੇ, ਉਹ ਸਿੰਦਰੇ ਨਾ ਜਾ, ਉਹ ਗੱਲ ਸੁਣ, ਗੱਲ ਸੁਣ ਸਿੰਦਰੇ।
ਤੈਨੂੰ ਇੰਨੀ ਵੀ ਅਕਲ ਹੈ ਨਹੀਂ ਕਿਸੇ ਨੂੰ ਪਿੱਛੋਂ ਹਾਕ ਨਹੀਂ ਮਾਰੀਦੀ ਹੁੰਦੀ।
ਤੇਰੇ ਮੂਹਰੇ ਹੱਥ ਜੋੜੇ। ਹਾੜੇ, ਮੇਰੀ ਗੱਲ ਸੁਣ ਸਿੰਦਰੇ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ। ਦੇਖ, ਤੂੰ ਜ਼ਮੀਨ ਕਿਹਾ, ਤੇਰੇ ਨਾਲ ਜ਼ਮੀਨ ਕਰਾਤੀ, ਘਰ ਕਿਹਾ, ਘਰ ਕਰਾਤਾ, ਤੂੰ ਮੈਨੂੰ ਕਿਉਂ ਛੱਡ ਕੇ ਜਾਨੀ ਆ? ਮੈਂ ਬਰਬਾਦ ਹੋ ਜਾਊਂਗਾ।
ਤੈਨੂੰ ਪਤਾ ਨਾ ਇਹ ਘਰ ਮੈਂ ਵੇਚ ਚੁੱਕੀ ਆ, ਹੁਣ ਤੂੰ ਕਿਤੇ ਮਰਜ਼ੀ ਰਹਿ ਨਾ ਰਹਿ ਤੇ ਮੇਰੇ ਪਿੱਛੇ ਆਉਣ ਦੀ ਕੋਸ਼ਿਸ਼ ਨਾ ਕਰੀਂ।
ਮੈਂ ਬਰਬਾਦ ਹੋ ਜਾਊਂਗਾ ਸਿੰਦਰੇ, ਤੇਰੇ ਪੈਰੀਂ ਹੱਥ ਲਾਉਣਾ, ਮੈਨੂੰ ਛੱਡ ਕੇ ਨਹੀਂ ਜਾ।
ਤੈਨੂੰ ਸੁਣਿਆ ਨਾ ਇੱਕ ਵਾਰੀ?
ਮੈਨੂੰ ਬਰਬਾਦ ਕਰਕੇ ਨਾ ਜਾ ਸਿੰਦਰੇ, ਨਾ ਜਾ। ਆਏ ਓਏ ਰੱਬਾ, ਮੈਂ ਤਾਂ ਬਰਬਾਦ ਹੋ ਗਿਆ ਜੰਮੀ, ਸਾਰੀ ਜ਼ਮੀਨ ਲੈ ਗਈ, ਮੇਰਾ ਕੀ ਬਣੂ? ਕਿਹੇ ਜੀ ਜਨਾਨੀ ਨਾਲ ਮੇਰਾ ਵਾਹ ਪੈ ਗਿਆ, ਮੇਰੀ ਜ਼ਿੰਦਗੀ ਬਰਬਾਦ ਕਰਤੀ ਇਹਨੇ। ਹਾਏ ਓਏ ਰੱਬਾ, ਕੀ ਪਾਪ ਕੀਤੇ ਸੀ ਮੈਂ ਜਿਹੜੀ ਮੈਨੂੰ ਇਹ ਸਜ਼ਾ ਮਿਲੀ? ਜ਼ਮੀਨ ਵੀ ਗਈ, ਘਰ ਵੀ ਗਿਆ, ਘਰ ਵਾਲੀ ਵੀ ਗਈ, ਕੀ ਕਰਾਂ ਮੈਂ? ਇਹ ਤੋਂ ਤਾਂ ਮਰਿਆ ਹੀ ਚੰਗਾ ਹੈ। ਜਿਹੜੀ ਮੇਰੇ ਦਿਲ ਦਾ ਟੁਕੜਾ ਸੀ ਮੇਰੀ ਧੀ, ਉਹਨੂੰ ਵੀ ਨਾਲ ਲੈ ਗਈ। ਕੀ ਕਰੂੰਗਾ ਮੈਂ, ਇਕੱਲਾ ਕਿਵੇਂ ਰਹੂੰਗਾ? ਮੈਂ ਤਾਂ ਮੇਰੀ ਧੀ ਬਿਨਾਂ ਮਿੰਟ ਨਹੀਂ ਰਹਿ ਸਕਦਾ। ਰੱਬਾ, ਇਹ ਤੂੰ ਤਾਂ ਮਾਰ ਹੀ ਦੇ, ਕੀ ਪਾਪ ਕਰਤੇ ਮੈਂ? ਹਾਏ ਓ ਰੱਬਾ, ਚੱਕ ਲਾ ਮੈਨੂੰ, ਹਾਏ।
ਜੀਤਾ, ਮਾਂ ਕੌਣ ਹੈ? ਦੇਖ ਮਾਂ, ਹੈ?
ਸੋਚ, ਦੱਸ ਕੁਛ ਹੁਣ ਬੋਲ ਕੇ।
ਮਾਂ, ਬੋਲੇਂਗੀ ਕੁਛ? ਸਾਰੇ ਜਾਣੇ ਤੇਰੇ ਮੂੰਹ ਨਹੀਂ ਝੱਕੀ ਜਾਂਦੇ ਆ।
ਹੁਣ ਨਹੀਂ ਬੋਲਦੀ, ਹੁਣ ਨਹੀਂ ਬੋਲ ਸਕਦੀ, ਇਹਦੇ ਮੂੰਹ ਨੂੰ ਜਿੰਦਰੇ ਲੱਗ ਗਏ ਨੇ। ਇਹ ਮਾਂ ਨਹੀਂ, ਮਾਂ ਦੇ ਨਾਂ ਤੇ ਡੈਣ ਹੈ ਡੈਣ, ਜਿਹਨੇ ਤਿੰਨ ਘਰ ਡੰਗ ਲਏ ਤੇ ਹੁਣ ਇੱਥੇ ਆਈ ਹੈ।
ਦੱਸ ਦੇ ਨਾ ਲਾਡੀ ਨੂੰ।
ਹੁਣ ਇਹਨੂੰ ਤਾਂ ਸੱਚ ਦੱਸ ਦੇ।
ਦੱਸ ਮਾਂ, ਕੌਣ ਹੈ ਇਹ?
ਕਿਉਂ ਭੁਲੇਖੇ 'ਚ ਰੱਖ ਬੈਠਾ ਜਵਾਕ ਨੂੰ, ਰੱਖੀ ਬੈਠੀ ਹੈ ਤੂੰ?
ਮੈਂ ਨਹੀਂ ਜਾਣਦੀ ਪੁੱਤ।
ਪੱਕਾ ਨਹੀਂ ਜਾਣਦੀ ਹੈ?
ਨਹੀਂ।
ਜਿਹੜਾ ਕੁਛ ਇਹਨੇ ਕਿਹਾ ਸਾਰਾ ਕੁਝ ਝੂਠ ਹੈ? ਦੱਸ ਮਾਂ, ਕੌਣ ਹੈ ਉਹ? ਜਿਉਂਦਾ ਜਾਗਦਾ ਬੰਦਾ ਸਾਹਮਣੇ ਖੜਾ ਹੈ, ਆਪਣੇ ਘਰ ਦੇ ਵਿੱਚ ਆਇਆ ਖੜਾ, ਕੌਣ ਹੈ?
ਚੰਗੀ ਤਰ੍ਹਾਂ ਦੇਖ ਲੈ ਸ਼ਿੰਦਰਪਾਲ, ਇੱਧਰ ਮੇਰੇ ਨਾਲ ਅੱਖਾਂ ਤਾਂ ਮਿਲਾ ਕੇ ਦੇਖ ਲੈ ਇੱਕ ਵਾਰੀ। ਦੱਸ ਆਪਦੇ ਪੁੱਤ ਨੂੰ ਮੈਂ ਕੌਣ ਆ?
ਹੁਣ ਇੱਥੋਂ ਜਾਈ ਨਾ, ਚੰਗੀ ਤਰ੍ਹਾਂ ਪਹਿਲਾਂ ਸਾਡੀ ਗੱਲ ਸੁਣ ਲਈ ਜੋ ਤੈਨੂੰ ਕਹਿਣ ਆਏ ਆ। ਚੁੱਪ ਕਰਕੇ ਸੱਚਾਈ ਆਪਦੇ ਪੁੱਤ ਨੂੰ ਆਪਦੇ ਮੂੰਹੋਂ ਦੱਸ ਦੇ ਜਿਹੜੀ ਗੱਲ ਹੈ।
ਮਾਂ, ਦੱਸੇਂਗੇ ਕਿ ਨਹੀਂ? ਮੇਰਾ ਸਬਰ ਦਾ ਬੰਨ ਨਾ ਤੋੜ। ਤੈਨੂੰ ਮੈਂ ਸਿੱਧੀ ਗੱਲ ਦੱਸੀ ਹੈ ਨਾ, ਚੁੱਪਚਾਪ ਬੋਲ ਪਾ। ਹੈ ਕੌਣ ਹੈ ਇਹ, ਕੌਣ ਹੈ?
ਹਾਂ, ਤੇਰਾ ਪਿਓ ਹੈ ਇਹ। ਮੈਂ ਜਿਹੜਾ ਕੁਝ ਵੀ ਕੀਤਾ ਨਾ, ਤੇਰੇ ਕਰਕੇ ਕੀਤਾ ਸੀ, ਪਰ ਇਸ ਬੰਦੇ ਨੇ ਮੈਨੂੰ ਸਾਰੀ ਜ਼ਿੰਦਗੀ ਨੌਕਰਾਣੀ ਬਣਾ ਕੇ ਰੱਖਿਆ ਸੀ, ਆਪਦੇ ਪੈਰ ਦੀ ਜੁੱਤੀ ਬਣਾ ਕੇ ਰੱਖਿਆ ਸੀ ਇਹਨੇ। ਮੇਰੇ ਵੀ ਕੁਝ ਸੁਪਨੇ ਸੀ, ਮੈਂ ਵੀ ਚਾਹੁੰਦੀ ਸੀ ਕਿ ਜਿਵੇਂ ਲੋਕਾਂ ਦੀਆਂ ਤੀਵੀਆਂ ਰਹਿੰਦੀਆਂ, ਮੈਂ ਵੀ ਉਵੇਂ ਐਸ਼ ਕਰਾਂ। ਮੈਂ ਇਹ ਤੋਂ ਆਪਦਾ ਸਾਰਾ ਕੁਝ ਆਪਦੇ ਨਾਂ ਕਰਵਾ ਕੇ ਤੈਨੂੰ ਉੱਥੇ ਇਕੱਲਾ ਛੱਡ ਕੇ ਆ ਗਈ ਸੀ। ਪਰ ਪੁੱਤ, ਮੇਰਾ ਸੱਚ ਜਾਣੀ, ਮੈਂ ਸਾਰਾ ਕੁਝ ਤੇਰੇ ਕਰਕੇ ਕੀਤਾ ਸੀ ਵੀ ਮੇਰਾ ਪੁੱਤ ਬਹੁਤ ਸਾਰੀ ਜਾਇਦਾਦ ਦਾ ਮਾਲਕ ਬਣੇ, ਮੇਰੇ ਪੁੱਤ ਨੂੰ ਕਦੇ ਵੀ ਮੇਰੇ ਵਾਂਗੂ ਲੋਕਾਂ ਦੇ ਘਰ 'ਚ ਨੌਕਰਾਂ ਵਰਗੀ ਜ਼ਿੰਦਗੀ ਨਾ ਜਿਉਣੀ ਪਵੇ।
ਮਾਂ, ਜਾਇਦਾਦ ਤੋਂ ਮੈਂ ਕੀ ਕਰਾਉਣਾ ਸੀ? ਹੈ ਤੂੰ ਮੈਨੂੰ ਸਹੀ ਗੱਲ ਦੱਸ, ਇਹ ਹੈ ਮੇਰਾ ਪਿਓ? ਹੈ?
ਹਾਂ।
ਤੇ ਮੇਰਾ ਪਿਓ ਉਹ ਕੁਲਦੀਪ?
ਨਹੀਂ, ਕੁਲਦੀਪ ਤੇਰਾ ਪਿਓ ਨਹੀਂ ਹੈ। ਤੈਨੂੰ ਤਾਂ
ਕਿਉਂ ਤੂੰ ਝੂਠ ਬੋਲੀ ਜਾਂਦੀ ਐ? ਹੈ ਤੂੰ ਮੈਥੋਂ ਕਿਉਂ ਲੁਕੋ ਰੱਖਿਆ ਵੀ ਮੇਰਾ ਪਿਓ ਜਾਣਦਾ ਕਿਉਂ
ਤੂੰ ਹੁਣ ਤਾਂ ਦੱਸ ਦੇ ਇਹਨੂੰ ਸਾਰੀ ਗੱਲ, ਹੁਣ ਤਾਂ ਇਹਦੇ ਕੰਨ 'ਚ ਪਾ ਦੇ।
ਐਡਾ ਵੱਡਾ ਝੂਠ ਮਾਂ। ਮੈਂ ਸਮਝਦਾ ਰਿਹਾ ਮੇਰਾ ਪਿਓ ਮਰ ਗਿਆ। ਹੈ ਤੂੰ ਐਡਾ ਵੱਡਾ ਝੂਠ। ਮੈਂ ਜ਼ਮੀਨ ਤੋਂ ਕੀ ਕਰਾਉਣਾ ਸੀ? ਹੈ ਮੈਂ ਉਹਦੇ ਪਿਓ ਨੂੰ ਮਰਿਆ ਲੋਚਦਾ ਰਿਹਾ, ਮੇਰਾ ਪਿਓ ਤਾਂ ਆਹ ਖੜਾ। ਕਿਉਂ ਦੱਸ ਮਾਂ, ਕਿਉਂ ਕੀਤਾ ਤੂੰ ਐ ਮੇਰੇ ਨਾਲ?
ਹੁਣ ਤਾਂ ਬੋਲ ਕੇ ਦੱਸ ਦੇ, ਕਿਉਂ ਜਵਾਕ ਦੀ ਜ਼ਿੰਦਗੀ ਖਰਾਬ ਕੀਤੀ ਹੈ ਤੂੰ? ਤੂੰ ਇੱਕ ਘਰ ਨਹੀਂ, ਕਿੰਨੇ ਘਰ ਪੱਟੇ ਐ।
ਮੈਂ ਆਪਦੇ ਜਵਾਕ ਦੀ ਜ਼ਿੰਦਗੀ ਖਰਾਬ ਨਹੀਂ ਕਰਨਾ ਚਾਹੁੰਦੀ ਸੀ, ਬਲਕਿ ਇਹਨੂੰ ਵਧੀਆ ਜ਼ਿੰਦਗੀ ਦੇਣਾ ਚਾਹੁੰਦੀ ਸੀ। ਇਹਨੂੰ ਵਧੀਆ ਜ਼ਿੰਦਗੀ ਦੇਣ ਦੇ ਖਾਤਰ ਮੈਂ ਸਾਰੇ ਪਾਪ ਕਰਦੀ ਆਈ ਹਾਂ ਤੇ ਅੱਜ ਮੈਂ ਹੀ ਪਾਪਣ ਬਣ ਗਈ।
ਜ਼ਿੰਦਗੀ ਤਾਂ ਖਰਾਬ ਹੋ ਗਈ ਮਾਂ, ਹੋ ਗਈ। ਤੈਨੂੰ ਜ਼ਮੀਨ ਚਾਹੀਦੀ ਸੀ ਨਾ, ਰੱਖ ਆਪਦੀ ਜ਼ਮੀਨ। ਤੂੰ ਜ਼ਮੀਨ ਦੇ ਲਾਲਚ ਵਿੱਚ ਆਪਦਾ ਪੁੱਤ ਖੋ ਲਿਆ ਮਾਂ।
ਲਾਡੀ, ਲਾਡੀ ਪੁੱਤ।
ਹੁਣ ਸੌਖੀ ਐ? ਹੁਣ ਸੌਖੀ ਐ? ਸਾਰੀ ਜ਼ਿੰਦਗੀ ਲਾਲਚ ਕਰਕੇ ਕੀ ਖੱਟਿਆ? ਇੱਕ ਦਾ ਪੁੱਤ ਤਾਂ ਊਂ ਗਵਾਤਾ ਤੇ ਆਪਦਾ ਰਿਹਾ ਤੇਰੇ ਕੋਲੇ ਆਪਦਾ ਵੀ ਨਹੀਂ। ਤੈਨੂੰ ਕੀ ਆਖਾਂ, ਤੂੰ ਔਰਤ ਨਹੀਂ, ਤੂੰ ਤਾਂ ਨਾਗਣ ਹੈ, ਜਿਹਨੇ ਆਪਦੇ ਪੁੱਤ ਦੀ ਜ਼ਿੰਦਗੀ ਵੀ ਡੰਗ ਲਈ ਹੈ ਤੇ ਹੋਰ ਪਤਾ ਨਹੀਂ ਕਿੰਨੀਆਂ ਕੁ ਜ਼ਿੰਦਗੀਆਂ ਡੰਗੇਗੀ। ਤੂੰ ਕਾਤਲ ਹੈ, ਕਾਤਲ, ਜਿਹਨੇ ਆਪਦੇ ਘਰ ਵਾਲੇ ਨੂੰ ਮਾਰ ਕੇ ਸਿਰਫ ਪੈਸੇ ਦੀ ਖਾਤਰ, ਸਿਰਫ ਜ਼ਮੀਨ ਤੇ ਪੈਸੇ ਦੀ ਖਾਤਰ ਆਹ ਦੂਜੇ ਤੀਜੇ ਵਿਆਹ ਦਾ ਢੋਂਗ ਰਚਿਆ। ਮੈਨੂੰ ਐਂ ਦੱਸ, ਮੈਨੂੰ ਐਂ ਦੱਸ, ਇਸ ਤੋਂ ਬਾਅਦ ਕਿੱਥੇ ਜਾਏਂਗੀ ਹੁਣ? ਹੈ, ਹੁਣ ਕਿੱਧਰ ਜਾਏਂਗੀ ਤੂੰ? ਜੇ ਮਾੜੀ ਮੋਟੀ ਤੇਰੇ 'ਚ ਸ਼ਰਮ ਹੈ ਨਾ, ਤਾਂ ਸਾਰਾ ਕੁਝ ਇੱਥੇ ਛੱਡ ਕੇ ਤੇ ਨਿਕਲ ਜਾ ਇਸ ਘਰ ਚੋਂ, ਬੇਸ਼ਰਮ। ਮੈਂ ਆਪਦੇ ਦੋਸਤ ਦੇ ਨਾਲ ਵਾਅਦਾ ਕੀਤਾ ਸੀ, ਕੁਲਦੀਪ ਦੇ ਨਾਲ, ਜਦੋਂ ਇਹਨੂੰ ਘਰ ਦੇ ਵਿੱਚ ਨੌਕਰਾਣੀ ਬਣਾ ਕੇ ਲੈ ਕੇ ਆਇਆ ਨਾ, ਤਾਂ ਉਹਨੇ ਮੈਨੂੰ ਦੱਸਿਆ ਸੀ ਪੁੱਤ। ਹਾਂ, ਮੈਨੂੰ ਕੁਲਦੀਪ ਨੇ ਦੱਸਿਆ ਸੀ, ਤਾਂ ਕਿ ਬਾਹਰ ਰਹਿੰਦੀ ਭਰਜਾਈ ਦੀ ਸੇਵਾ ਕਰ ਸਕੇ, ਉਹਦੀ ਸਾਂਭ ਸੰਭਾਲ ਕਰ ਸਕੇ। ਪਰ ਇਸ ਔਰਤ ਨੇ ਤਾਂ ਸਾਰਾ ਕੁਝ ਹੀ ਸਾਂਭ ਲਿਆ ਉਹਦਾ, ਘਰ ਬਾਰ। ਨੀਚ ਔਰਤ, ਤੂੰ ਐਂ ਤਾਂ ਦੱਸ ਦੇ, ਕੁਲਦੀਪ ਨੇ ਤੈਨੂੰ ਕੀ ਕਮੀ ਰੱਖੀ ਸੀ ਜਿਹੜਾ ਤੂੰ ਉਹਨੂੰ ਜ਼ਹਿਰ ਪਾ ਕੇ ਮਾਰਿਆ, ਤੇ ਨਾਲੇ ਕਾਲੇ ਦੀ ਮਾਂ ਨੂੰ? ਫੇਰ ਵੀ ਉਹ ਛਿੰਦਰਪਾਲ ਬਾਰੇ ਤੇ ਲਾਡੀ ਬਾਰੇ ਸੋਚਦਾ ਸੀ। ਉਹਨੇ ਮੈਨੂੰ ਕਿਹਾ ਸੀ, ਕਹਿੰਦਾ, ਬਾਈ, ਭਾਵੇਂ ਲਾਡੀ ਮੇਰਾ ਆਪਦਾ ਪੁੱਤ ਨਹੀਂ, ਪਰ ਮੈਂ ਇਹਨੂੰ ਆਪਦਾ ਪੁੱਤ ਸਮਝਦਾ ਹੁਣ, ਤੇ ਮੇਰੇ ਨਾਲ ਵਾਅਦਾ ਕਰ ਕਿ ਮੇਰੇ ਪੁੱਤ ਦੇ ਨਾਲ ਤੂੰ ਆਪਦੀ ਧੀ ਦਾ ਵਿਆਹ ਕਰੇਂਗਾ। ਤਾਂ ਮੈਂ ਮਨਿੰਦਰ ਦਾ ਵਿਆਹ ਲਾਡੀ ਦੇ ਨਾਲ ਕੀਤਾ, ਪਰ ਮੈਨੂੰ ਕੀ ਪਤਾ ਸੀ ਉੱਥੇ ਆ ਕੇ ਮੇਰੀ ਧੀ ਦੀ ਜ਼ਿੰਦਗੀ ਇਹ ਨਰਕ ਬਣਾ ਦੂਗੀ। ਅਸੀਂ ਤਾਂ ਬਹੁਤ ਕੁਝ ਚੰਗਾ ਸੋਚਿਆ ਸੀ। ਛਿੰਦਰਪਾਲ ਭਾਈ ਤਾਂ ਬਹੁਤ ਕੁਝ ਤੇਰੇ ਨਾਂ ਕਰਕੇ ਗਿਆ ਸੀ। ਉਹਨੇ ਓਨਾ ਕਾਲੇ ਨੂੰ ਨਹੀਂ ਦਿੱਤਾ ਜਿੰਨਾ ਲਾਡੀ ਨੂੰ ਦਿੱਤਾ। ਉਹਨੇ ਵਸੀਅਤ ਬਰਾਬਰ ਕਰਾਈ ਦੋਨਾਂ ਜਵਾਕਾਂ ਦੇ, ਤੇ ਤੂੰ ਵਸੀਅਤ ਤੁੜਵਾ ਕੇ ਆਪਦੇ ਨਾਂ ਕਰਵਾਈ ਤੇ ਇਸ ਵਿਚਾਰੇ ਨੂੰ ਘਰੋਂ ਕੱਢਿਆ। ਤੈਨੂੰ ਡੁੱਬ ਕੇ ਮਰ ਜਾਣਾ ਚਾਹੀਦਾ।
ਆਖਰ ਮੈਂ ਇੱਕ ਧੀ ਦਾ ਪਿਓ ਆ, ਇਹ ਵੀ ਇੱਕ ਧੀ ਦਾ ਪਿਓ ਹੈ ਤੇ ਤੂੰ ਵੀ ਇੱਕ ਧੀ ਦੀ ਮਾਂ ਹੈ। ਮੇਰਾ ਵੀ ਸ਼ਰਾਪ ਹੈ ਤੈਨੂੰ, ਜਿਵੇਂ ਅਸੀਂ ਤੜਫਦੇ ਆ ਨਾ, ਤੂੰ ਸਾਰੀ ਜ਼ਿੰਦਗੀ ਐਵੇਂ ਹੀ ਤੜਫੇਗੀ, ਤੈਨੂੰ ਢੋਈ ਨਹੀਂ ਮਿਲਣੀ ਜ਼ਿੰਦਗੀ 'ਚ।
ਮੈਥੋਂ ਸੱਚੀ ਬਹੁਤ ਵੱਡੀ ਗਲਤੀ ਹੋਈ ਹੈ ਤੇ ਉਹਨਾਂ ਪਾਪਾਂ ਦੀ ਸਜ਼ਾ ਅੱਜ ਮੈਨੂੰ ਮਿਲ ਗਈ। ਮੈਂ ਕਾਲੇ ਨੂੰ ਆਪਦੇ ਪੁੱਤ ਦਾ ਦੁਸ਼ਮਣ ਸਮਝਦੀ ਰਹੀ ਤੇ ਆਪਦੇ ਪੁੱਤ ਨੂੰ ਮੈਨੂੰ ਲੱਗਦਾ ਸੀਗਾ ਵੀ ਮੈਂ ਇਹਨੂੰ ਸਾਰਾ ਕੁਝ ਦੇ ਦਿਆਂ, ਪਰ ਅੱਜ ਮੈਨੂੰ ਉਹ ਵੀ ਇਕੱਲੀ ਨੂੰ ਛੱਡ ਗਿਆ।
ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ ਸ਼ਿੰਦਰਪਾਲ, ਕਦੇ ਗੱਭਰੂ ਨਹੀਂ ਹੁੰਦੇ। ਜਿਹੜੇ ਰਾਹ ਤੇ ਤੂੰ ਤੁਰੀ ਸੀ ਨਾ, ਤੇ ਜਿਹੜੇ ਰਾਹ ਤੇ ਜਾ ਕੇ ਤੂੰ ਆਪਦੇ ਪੁੱਤ ਨੂੰ ਪਾਲਦੀ ਰਹੀ ਹੈ ਨਾ, ਉਹ ਰਾਹ ਨੇ ਅਸਰ ਤਾਂ ਦਿਖਾਉਣਾ ਹੀ ਸੀ। ਪਰ ਤੈਨੂੰ ਮੈਂ ਹਜੇ ਵੀ ਇੱਕ ਗੱਲ ਸਮਝਾਉਣਾ ਬਾਈ, ਇੱਥੇ ਬੈਠ। ਇਹਦਾ ਵਿਚਾਰੇ ਦਾ ਕੋਈ ਕਸੂਰ ਨਹੀਂ ਹੈ, ਇਹਨੇ ਤਾਂ ਵਿਚਾਰੇ ਨੇ ਵਿਆਹ ਵੀ ਨਹੀਂ ਕਰਵਾਇਆ। ਜਦੋਂ ਤੂੰ ਛੱਡ ਗਈ, ਤੈਨੂੰ ਪਤਾ ਇਹਨੇ ਸਾਰਾ ਘਰ-ਬਾਰ ਉਹ ਦੁਬਾਰਾ ਖਰੀਦਿਆ ਆਪਦੀ ਮਿਹਨਤ ਕਰਕੇ। ਮੈਨੂੰ ਪਤਾ, ਜਦੋਂ ਮੈਂ ਲੱਭਦਾ ਲੱਭਦਾ ਜੀਤੇ ਦੇ ਘਰ ਗਿਆ।
ਹਾਂਜੀ ਬਾਈ ਜੀ, ਕੌਣ ਆ? ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਜੀਤਾ ਨਾਮ ਹੈ ਤੇਰਾ?
ਹਾਂਜੀ ਬਾਈ ਜੀ। ਪਛਾਣਿਆ ਨਹੀਂ ਤੁਹਾਨੂੰ?
ਦੱਸ ਦਿੰਦਾ।
ਹਾਂਜੀ।
ਮੈਂ ਆ ਸਕਦਾ ਅੰਦਰ?
ਹਾਂਜੀ, ਹਾਂਜੀ, ਹਾਂਜੀ। ਆ ਜਾਓ ਬਾਈ।
ਇਹ ਬਾਈ, ਤੂੰ ਇਸ ਉੱਜੜੇ ਜਿਹੇ ਘਰ ਦੇ ਵਿੱਚ ਕਿਵੇਂ?
ਬਾਈ, ਬਹੁਤ ਲੰਬੀ ਕਹਾਣੀ ਹੈ। ਬਹੁਤ ਪਹਿਲਾਂ ਚਾਵਾਂ ਨਾਲ ਖਰੀਦਿਆ ਸੀ, ਵੇਚਤਾ ਸੀ ਉਹਨੇ। ਹੁਣ ਮੈਂ ਦੁਬਾਰੇ ਬੜੀਆਂ ਮੁਸ਼ਕਲਾਂ ਨਾਲ ਖਰੀਦਿਆ ਬਾਈ। ਮੈਨੂੰ ਪਤਾ ਮੈਂ ਕਿਵੇਂ ਖਰੀਦਿਆ।
ਚੰਗੀ ਗੱਲ। ਕਹਿੰਦੇ ਹੁੰਦੇ ਆ ਨਾ, ਜਿਹੜੀ ਚੀਜ਼ ਹੱਥੋਂ ਗਈ ਹੋਵੇ ਉਹ ਦੁਬਾਰਾ ਮਿਲਦੀ ਨਹੀਂ, ਪਰ ਜੇ ਦੁਬਾਰਾ ਮਿਲ ਗਈ ਹੈ ਤਾਂ ਇਹਦਾ ਮਤਲਬ ਇਹ ਹੁੰਦਾ ਵੀ ਤੁਸੀਂ ਭਾਗਾਂ ਵਾਲੇ ਹੋ। ਪਰਮਾਤਮਾ ਨੇ ਤੁਹਾਡੀ ਸੋਹਣੀ ਸੁਣੀ ਤਾਂ ਤੁਸੀਂ ਵਾਪਸ ਆਪਦੇ ਘਰ ਦੇ ਵਿੱਚ ਆ ਕੇ ਬਹਿ ਗਏ।
ਹਾਂ ਬਾਈ।
ਇੱਕ ਗੱਲ ਪੁੱਛਾਂ?
ਹਾਂਜੀ, ਦੱਸੋ ਬਾਈ।
ਕਿੰਨੇ ਟਾਈਮ ਤੋਂ ਬਾਈ ਇਕੱਲੇ ਰਹਿ ਰਹੇ ਹੋ ਤੁਸੀਂ ਇੱਥੇ?
ਬਾਈ, ਮੈਨੂੰ ਤਾਂ 20 ਸਾਲ ਹੋ ਗਏ, ਇਕੱਲਾ ਹੀ ਫਿਰਦਾ ਭਟਕਦਾ।
20 ਸਾਲ ਤੋਂ ਇਕੱਲੇ ਹੀ ਰਹਿ ਰਹੇ ਹੋ?
ਬਾਈ।
ਵਿਆਹ ਕਰਾਉਣ ਬਾਰੇ ਨਹੀਂ ਸੋਚਿਆ?
ਮੈਨੂੰ ਪਤਾ ਰਣਜੀਤ ਸਿੰਘ, ਜਦੋਂ ਬੰਦੇ ਦੇ ਸੱਟ ਡੂੰਘੀ ਲੱਗਦੀ ਹੈ ਨਾ, ਤਾਂ ਫਿਰ ਦੁਬਾਰਾ ਉੱਠਣ ਜੋਗਾ ਨਹੀਂ ਰਹਿੰਦਾ ਉਹ। ਤੇ ਤੇਰੇ ਦਿਲ ਤੇ ਵੀ ਡੂੰਘੀ ਸੱਟ ਲੱਗੀ ਲੱਗਦੀ ਹੈ। ਖੈਰ, ਮੇਰਾ ਨਾਮ ਕਿੱਕਰ ਸਿੰਘ ਹੈ।
ਠੀਕ ਹੈ ਬਾਈ।
ਪਿੰਡ ਮੇਰਾ ਤੁੰਗ ਵਾਲੀ ਆ।
ਠੀਕ ਹੈ।
ਮੈਨੂੰ ਤੇਰੇ ਤਾਂ ਥੋੜਾ ਜਿਹਾ ਕੰਮ ਸੀ।
ਦੱਸੋ ਬਾਈ, ਮੈਂ ਕੀ ਕੰਮ ਹੋ ਸਕਦਾ?
ਇਹਨੂੰ ਜਾਣਦਾ, ਪਛਾਣਦਾ?
ਬਾਈ, ਆ ਫੜ ਫੋਟੋ, ਤੂੰ ਜਾ ਇੱਥੋਂ ਬਾਈ।
ਜਾ ਮੈਂ ਕਿੱਧਰ
ਜਾ ਬਾਈ, ਆਪਦੇ ਘਰੇ ਜਾ ਬਾਈ, ਇੱਥੇ ਖੜਨ ਦੀ ਲੋੜ ਨਹੀਂ।
ਮੇਰੀ ਗੱਲ ਤਾਂ ਸੁਣ।
ਬਾਈ ਜਾ ਤੂੰ ਯਾਰ।
ਉਹ ਮੇਰੀ ਗੱਲ ਤਾਂ ਸੁਣ।
ਬਾਈ ਜਾ।
ਆਪਣੀ ਧੀ ਲਈ ਵੀ ਨਹੀਂ ਰੁਕਣਾ?
ਮੇਰੀ ਧੀ? ਤੂੰ ਕਿਵੇਂ ਜਾਣਦਾ ਬਾਈ?
ਮੈਂ ਤੇਰੀ ਧੀ ਨੂੰ ਨਹੀਂ, ਤੇਰੇ ਪਰਿਵਾਰ ਨੂੰ ਵੀ ਜਾਣਦਾ, ਤੈਨੂੰ ਵੀ ਜਾਣਦਾ।
ਕਿਵੇਂ ਬਾਈ?
ਜਸਵੀਰ ਕੌਰ ਤੇਰੀ ਧੀ ਦਾ ਨਾਮ ਹੀ ਹੈ ਨਾ?
ਹਾਂ ਬਾਈ।
ਰਣਜੀਤ ਸਿੰਘ, ਦਿਲ ਛੋਟਾ ਨਹੀਂ ਕਰੀਦਾ ਹੁੰਦਾ, ਹੌਸਲਾ ਰੱਖ। ਕਿੰਨਾ ਚਿਰ ਹੋ ਗਿਆ ਧੀ ਨੂੰ ਮਿਲੇ ਨੂੰ?
20 ਸਾਲ ਹੋ ਗਏ ਬਾਈ, ਨਿੱਕੀ ਜੀ ਸੀ, ਮੁੜ ਕੇ ਸ਼ਕਲ ਨਹੀਂ ਦੇਖੀ।
ਜੇ ਮੈਂ ਤੈਨੂੰ ਤੇਰੀ ਧੀ ਦੇ ਨਾਲ ਮਿਲਾਵਾਂ ਫੇਰ?
ਐਦੂੰ ਮੇਰੇ ਲਈ ਖੁਸ਼ੀ ਵਾਲੀ ਗੱਲ ਕੀ ਹੋ ਸਕਦੀ ਹੈ ਬਾਈ? ਮਿਲਾ ਦੇ ਬਾਈ।
ਚੱਲ ਠੀਕ ਹੈ, ਇੱਕ ਭਰਾ ਦਾ ਦੂਜੇ ਭਰਾ ਦੇ ਨਾਲ ਵਾਅਦਾ।
ਹਾਂ ਬਾਈ।
ਜਿਹੋ ਜੀ ਤੇਰੀ ਧੀ, ਉਹੋ ਜੀ ਮੇਰੀ ਧੀ। ਮੈਂ ਤੈਨੂੰ ਜਸਵੀਰ ਦੇ ਨਾਲ ਬਹੁਤ ਛੇਤੀ ਮਿਲਾਵਾਂ।
ਬਹੁਤ ਮਿਹਰਬਾਨੀ ਬਾਈ।
ਪਰ ਇੱਕ ਗੱਲ।
ਦੱਸੋ।
ਮੈਨੂੰ ਤੇਰੇ ਤਾਂ ਇੱਕ ਛੋਟਾ ਜਿਹਾ ਹੋਰ ਕੰਮ ਹੈ।
ਦੱਸੋ ਬਾਈ, ਕੀ ਕੰਮ? ਦੱਸੋ।
ਤੇਰੀ ਧਰਮ ਪਤਨੀ ਛਿੰਦਰਪਾਲ ਸੋਨੀ ਦਾ ਸੱਚ ਜਿਹੜਾ 20 ਸਾਲ ਪੁਰਾਣਾ ਹੈ, ਉਹ ਕਿਸੇ ਦੇ ਸਾਹਮਣੇ ਲੈ ਕੇ ਆਉਣਾ। ਤੇਰਾ ਸਾਥ ਚਾਹੀਦਾ ਮੈਨੂੰ।
ਜ਼ਰੂਰ ਸਾਥ ਦੇਵਾਂਗਾ ਬਾਈ, ਜੇ ਤੁਸੀਂ ਮੇਰੇ ਲਈ ਇੰਨਾ ਕਰ ਸਕਦੇ ਹੋ ਨਾ, ਉਸ ਬਦਕਾਰ ਔਰਤ ਦਾ ਸੱਚ, ਜ਼ਰੂਰ ਤੁਹਾਡਾ ਮੈਂ ਸਾਥ ਦੇਵਾਂਗਾ, ਸਾਹਮਣੇ ਲਿਆਉਂਗਾ ਬਾਈ।
ਬਸ ਠੀਕ ਹੈ।
ਬਸ ਮੈਨੂੰ ਮੇਰੀ ਧੀ ਮਿਲੇ।
ਤੂੰ ਆਪਦੀ ਧੀ ਦੇ ਨਾਲ ਛੇਤੀ ਮਿਲੇਗਾ। ਬਸ ਜਿਹੜਾ ਕੁਝ ਤੇਰੇ ਨਾਲ ਹੋਇਆ ਨਾ, ਜੋ ਧੋਖਾ ਤੈਨੂੰ ਦੇ ਕੇ ਗਈ ਆ, ਉਹੀ ਕਿਸੇ ਹੋਰ ਨੂੰ ਦੇ ਰਹੀ ਹੈ। ਤੇ ਉਹਦੀ ਅੱਗ ਦੇ ਵਿੱਚ ਮੈਂ ਵੀ ਪਿਸ ਰਿਹਾ ਤੇ ਨਾਲੇ ਮੇਰੀ ਧੀ।
ਬਾਈ, ਹਲੇ ਵੀ ਉਹਨੇ ਆਹ ਕੰਮ ਨਹੀਂ ਛੱਡੇ ਬਾਈ। 5 ਕਿੱਲੇ ਜ਼ਮੀਨ, ਘਰ ਬਾਰ, ਸੋਨਾ, ਹਰ ਚੀਜ਼ ਖਾ ਗਈ ਮੇਰੀ, ਸਾਰਾ ਕੁਝ ਉਹਦੇ ਹਵਾਲੇ ਕਰਤਾ ਸੀ ਬਾਈ, ਮੈਨੂੰ ਬਰਬਾਦ ਕਰਤਾ ਉਹਨੇ। ਉਹ ਹਲੇ ਵੀ ਆਹੀ ਕੰਮਾਂ ਤੇ ਹੈ।
ਵਾਰਿਸ ਸ਼ਾਹ, ਨਾ ਆਦਤਾਂ ਜਾਂਦੀਆਂ ਭਾਵੇਂ ਕੱਟੀਏ ਫੋਰੀਆਂ ਫੋਰੀਆਂ ਜੀ। ਉਹ ਗੱਲ ਹੈ, ਜਿਹਨੂੰ ਇੱਕ ਵਾਰੀ ਰੱਸਾ ਚੱਬਣ ਦੀ ਆਦਤ ਪੈ ਜਾਂਦੀ ਹੈ ਨਾ ਬਾਈ, ਫਿਰ ਉਹ ਛੇਤੀ ਜਾਂਦੀ ਨਹੀਂ। ਚੱਲ ਕੋਈ ਗੱਲ ਨਹੀਂ, ਖੈਰ ਜਦੋਂ ਉਹਦੀ ਨਿਗਾਹ ਸਿੱਧੀ ਹੋ ਜੇ ਨਾ, ਸਭ ਕੁਝ ਬਦਲ ਜਾਂਦਾ। ਉਹ ਕਹਿੰਦੇ ਨਹੀਂ ਹੁੰਦੇ, ਜੇ ਨਿਗਾਹ ਘੁਮਾਓ ਤਾਂ ਦੁਨੀਆ ਬਦਲ ਜਾਂਦੀ ਹੈ।
ਹਾਂ,
ਬਸ ਫਿਰ ਹੁਣ ਦੁਨੀਆ ਬਦਲਣੀ ਹੈ, ਹੁਣ ਸੱਚ ਨੂੰ ਸਾਹਮਣੇ ਲੈ ਕੇ ਆਉਣਾ, ਹੁਣ ਝੂਠ ਦੇ ਉੱਤੇ ਆਪਾਂ ਸਾਰੇ ਪਰਦੇ ਹਟਾ ਦੇਣੇ ਆ। ਬਸ ਮੈਨੂੰ ਤੇਰੇ ਸਾਥ ਦੀ ਲੋੜ ਹੈ। ਜੇ ਤੂੰ ਮੇਰਾ ਸਾਥ ਦੇਵੇਂਗਾ, ਜੋ ਤੂੰ ਕਹੇਗਾ ਮੈਂ ਵੀ ਉਹ ਕਰਨ ਨੂੰ ਤਿਆਰ ਹਾਂ। ਤੇਰੀ ਧੀ ਤੈਨੂੰ ਮਿਲਾਵਾਂਗਾ, ਤੇਰੀ ਜ਼ਮੀਨ ਵੀ ਤੈਨੂੰ ਵਾਪਸ ਦਵਾਵਾਂਗਾ। ਬਸ ਤੇਰੇ ਮੂਹਰੇ ਇੱਕ ਹੱਥ ਬੰਨ੍ਹ ਕੇ ਇੱਕ ਵੱਡੇ ਭਰਾ ਦੀ ਬੇਨਤੀ ਹੈ ਵੀ ਬਸ ਤੂੰ ਮੇਰਾ ਸਾਥ ਦੇ, ਉਹਨੂੰ ਸਜ਼ਾ ਦਿਵਾ।
ਹੱਥ ਨਾ ਬੰਨ ਬਾਈ, ਜੇ ਇਹ ਗੱਲ ਆ ਨਾ, ਉਹਨੂੰ ਸਜ਼ਾ ਦਿਵਾਉਣ 'ਚ ਮੈਂ ਤੇਰਾ ਪੂਰਾ ਪੂਰਾ ਸਾਥ ਦੇਵਾਂਗਾ ਬਾਈ। ਬਹੁਤ ਦੁੱਖ ਦਿੱਤੇ ਆ ਉਸਨੇ ਮੈਨੂੰ, ਪੂਰਾ ਸਾਥ ਦੇਵਾਂਗਾ ਬਾਈ, ਫਿਕਰ ਨਾ ਕਰ।
ਬਸ ਫਿਰ ਤੂੰ ਵੀ ਫਿਕਰ ਨਾ ਕਰ। ਜਿੰਨਾ ਤੂੰ ਇੰਤਜ਼ਾਰ ਕੀਤਾ ਨਾ ਆਪਦੀ ਧੀ ਨੂੰ ਮਿਲਣ ਦਾ, ਉਹ ਇੰਤਜ਼ਾਰ ਬਸ ਹੁਣ ਖਤਮ। ਹੁਣ ਵੇਖਦਾ ਜਾਈਂ ਇਹ ਸ਼ਿੰਦਰਪਾਲ ਦੀ ਸੱਚਾਈ ਮੈਂ ਲੋਕਾਂ ਦੇ ਸਾਹਮਣੇ ਕਿਵੇਂ ਲੈ ਕੇ ਆਉਣਾ ਤੇ ਤੇਰੇ ਪੈਰਾਂ ਦੇ ਵਿੱਚ ਸ਼ਿੰਦਰਪਾਲ ਨੂੰ ਢੇਰੀ ਕਿਵੇਂ ਕਰਦਾ।
ਬਹੁਤ ਮਿਹਰਬਾਨੀ ਬਾਈ, ਜਿੱਥੇ ਕਹੋਗੇ ਜਿਵੇਂ ਕਹੋਗੇ ਤੁਹਾਡੇ ਨਾਲ।
ਬਸ ਫਿਰ ਪਰਸੋਂ ਤਿਆਰ ਰਹੀਂ, ਮਿਲਦੇ ਹਾਂ।
ਚਲ ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ।
ਤੇ ਉਦੋਂ ਮੈਨੂੰ ਪਤਾ ਲੱਗਿਆ ਵੀ ਤੁਹਾਡੇ ਇੱਕ ਕੁੜੀ ਵੀ ਹੈ। ਹੁਣ ਤਾਂ ਦੱਸ ਦੇ ਵੀ ਉਹ ਤੇਰੀ ਕੁੜੀ ਕਿੱਥੇ ਹੈ। ਹੁਣ ਤਾਂ ਦੱਸ ਦੇ, ਹੁਣ ਤਾਂ ਆਪਦੇ ਪੁੱਤ ਨੂੰ ਸੱਚ ਬੋਲ ਦੇ। ਚਲ ਠੀਕ ਹੈ, ਜੇ ਹਜੇ ਵੀ ਤੂੰ ਐਂ ਜ਼ਿੰਦਗੀ ਜਿਉਣੀ ਹੈ ਨਾ, ਤਾਂ ਮਰਜ਼ੀ ਤੇਰੀ ਹੈ। ਤੇਰੀ ਜ਼ਿੰਦਗੀ ਨੂੰ ਨਰਕ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਸਾਡੇ ਗਰੀਬਾਂ ਦੀ ਜਿੰਨੀ ਵਾਹ ਸੀ, ਜੋ ਤੂੰ ਸਾਡੇ ਨਾਲ ਕੀਤੀਆਂ, ਅਸੀਂ ਆਪਦਾ ਪੂਰਾ ਕਰ ਚੱਕ ਲਿਆ। ਮੇਰਾ ਇਹ ਮਕਸਦ ਨਹੀਂ ਸੀ ਕਿ ਮੈਂ ਤੈਨੂੰ ਤੇਰੇ ਪੁੱਤ ਤੋਂ ਦੂਰ ਕਰਾਂ। ਚੱਲ ਕਾਲੇ, ਜੋ ਕੁਛ ਇਹਨਾਂ ਨੀਚ ਲੋਕਾਂ ਨੇ ਆਪਣੇ ਨਾਲ ਕੀਤਾ ਨਾ, ਇਹ ਆਪਣੇ ਕਦੇ ਨਹੀਂ ਬਣ ਸਕਦੇ। ਆਪਾਂ ਨੂੰ ਕਦੇ ਵੀ ਇਸ ਘਰ ਦੇ ਵਿੱਚੋਂ ਠੰਡੀ ਹਵਾ ਨਹੀਂ ਆਉਣੀ। ਚੱਲ ਪੁੱਤ ਉੱਠ, ਚੱਲ ਮਨਿੰਦਰ ਪੁੱਤ, ਆਪਾਂ ਘਰ ਚੱਲਦੇ ਹਾਂ। ਇਹ ਸਾਰਾ ਰਾਜ ਪਾਟ, ਇਹ ਸਾਰਾ ਮਹਿਲ ਮਨਾਰੇ ਇਸੇ ਨੂੰ ਸਾਂਭਣ ਦੇ। ਕੋਈ ਨਹੀਂ ਪੁੱਤ, ਸਭ ਠੀਕ ਹੋ ਜਾਊ।
ਰੱਬਾ, ਮੈਂ ਕਿਹਦੇ ਪਿੱਛੇ ਠੱਗੀਆਂ ਮਾਰਦੀ ਰਹੀ, ਅੱਜ ਮੈਂ ਇਕੱਲੀ ਰਹਿ ਗਈ। ਲਾਡੀ ਪੁੱਤ।